ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Deshbani TV ਨਾਲ ਔਰ ਮੈਂ ਨਿੰਦਰਪਾਲ ਸਿੰਘ ਮਚਾਕੀ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਕੁਲਦੀਪ ਦੇ ਘਰ ਦੀ ਜਿਹੜੀ ਗੁੰਡੇ ਅਨਸਰਾਂ ਦੁਆਰਾ ਭੰਨਤੋੜ ਕੀਤੀ ਗਈ ਆ। ਹਰ ਸਮਾਨ ਜਿਹੜਾ ਕੁਲਦੀਪ ਦੇ ਘਰ ਦਾ ਚਕਨਾਚੂਰ ਕੀਤਾ ਗਿਆ ਹੈ। ਉਸ ਦੀ ਗੱਡੀ ਦੀ ਭੰਨਤੋੜ ਹੋਈ ਆ, ਡਿੱਗੀ ਦਾ ਬੁਰਾ ਹਾਲ ਕੀਤਾ ਹੋਇਆ, ਫਰੰਟ ਸ਼ੀਸ਼ੇ ਤੋਂ ਲੈ ਕੇ ਹਰ ਵਿੰਡੋ ਤੱਕ ਤੋੜੀ ਗਈ ਆ। ਬਾਥਰੂਮ ਦੇ ਵਿੱਚ ਵੀ ਗੁੰਡੇ ਅਨਸਰਾਂ ਨੇ ਵੜ ਕੇ ਜਿਹੜਾ ਭੰਨਤੋੜ ਕੀਤੀ ਆ। ਔਰ ਉਸ ਤੋਂ ਬਾਅਦ ਜੇਕਰ ਤੁਸੀਂ ਇਹਨਾਂ ਦੇ ਘਰ ਦੇ ਕਮਰਿਆਂ ਵੱਲ ਨਿਗਾਹ ਮਾਰੋਗੇ ਤਾਂ ਕਮਰਿਆਂ ਦੇ ਵਿੱਚ ਪਿਆ ਸਾਰਾ ਸਮਾਨ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਭੰਨਿਆ ਗਿਆ। ਈਵਨ ਕਿ ਜੇਕਰ ਰਸੋਈ ਦੇ ਵਿੱਚ ਆਪਾਂ ਨਿਗਾਹ ਮਾਰਦੇ ਹਾਂ ਤਾਂ ਰਸੋਈ ਦੇ ਵਿੱਚ ਗੈਸ ਸਿਲੰਡਰ, ਗੈਸ ਚੁੱਲ੍ਹੇ ਤੱਕ ਚੋਰੀ ਹੋਏ ਨਜ਼ਰ ਆਉਂਦੇ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਸ ਤੋਂ ਮਗਰੋਂ ਜਿਹੜੇ ਗੁੰਡੇ ਅਨਸਰ ਆਏ ਸੀ, ਉਹਨਾਂ ਨੇ ਗੈਸ ਸਿਲੰਡਰ ਤੱਕ ਚੋਰੀ ਕਰਕੇ ਲੈ ਗਏ ਆ ਕੁਲਦੀਪ ਦੇ ਘਰ ਤੋਂ। ਔਰ ਤੁਸੀਂ ਹਾਲਾਤ ਦੇਖ ਸਕਦੇ ਹੋ ਕਿਵੇਂ ਇੱਕ ਹੱਸਦੇ ਵਸਦੇ ਘਰ ਨੂੰ ਜਿਹੜਾ ਕਬਾੜਖਾਨਾ ਬਣਾ ਦਿੱਤਾ ਇਹਨਾਂ ਗੁੰਡੇ ਅਨਸਰਾਂ ਨੇ। ਸੋ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਔਰ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸੋ ਕੌਣ ਸਨ ਇਹ ਅਣਪਛਾਤੇ ਗੁੰਡੇ ਅਨਸਰ ਜਿਨ੍ਹਾਂ ਨੇ ਕੁਲਦੀਪ ਦੇ ਘਰ ਦੇ ਵਿੱਚ ਵੜ ਕੇ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਇੰਨੀ ਭੰਨਤੋੜ ਕੀਤੀ? ਔਰ ਇੱਕ ਗਰੀਬ ਸਰਪੰਚ, ਜਿਹੜਾ ਐਸਸੀ ਸਰਪੰਚ ਆ, 10 ਸਾਲ ਬਾਅਦ ਜਿਹੜੀ ਸੀਟ ਉੱਥੇ ਰਿਜ਼ਰਵ ਹੋਈ ਸੀ, ਉਸ ਤੋਂ ਬਾਅਦ ਉਹ ਭਾਰੀ ਬਹੁਮਤ ਦੇ ਨਾਲ ਜਿੱਤਿਆ ਸੀ। ਔਰ ਜਿੱਤਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਕ ਐਸਸੀ ਸਰਪੰਚ ਦੇ ਨਾਲ ਕਿਵੇਂ ਧੱਕੇਸ਼ਾਹੀ ਹੋਈ ਆ ਔਰ ਉਸ ਦੇ ਘਰ ਦਾ ਜਿਹੜਾ ਬੁਰੇ ਹਾਲ ਕੀਤੇ ਹੋਏ ਨੇ। ਕੋਈ ਵੀ ਐਸੀ ਚੀਜ਼ ਤੁਹਾਨੂੰ ਨਜ਼ਰ ਨਹੀਂ ਆਵੇਗੀ ਜਿਹੜੀ ਤੋੜਨ ਤੋਂ ਛੱਡੀ ਹੋਵੇ। ਸਿਲਾਈ ਮਸ਼ੀਨ ਤੋਂ ਲੈ ਕੇ ਵਾਸ਼ਿੰਗ ਮਸ਼ੀਨ ਤੱਕ, ਫਰਿੱਜ ਦਾ ਤੁਸੀਂ ਹਾਲ ਦੇਖ ਸਕਦੇ ਹੋ। ਫਰਿੱਜ ਖੋਲ੍ਹ ਕੇ ਸਾਰੀ ਅੰਦਰੋਂ ਭੰਨੀ ਹੋਈ ਆ ਔਰ ਰਸੋਈ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਆ ਕੰਮ ਦੀ ਨਹੀਂ ਛੱਡੀ। ਇੱਕ ਪਾਸੇ ਮੀਡੀਆ ਦੀਆਂ ਗੱਡੀਆਂ ਔਰ ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ ਦਿਖਾ ਰਿਹਾ, ਤਾਂ ਦੂਸਰੇ ਪਾਸੇ ਇੱਕ ਪੱਖ ਇਹ ਵੀ ਹੈ ਕਿ ਕੁਲਦੀਪ ਦੇ ਘਰ ਦੇ ਵਿੱਚ ਵੀ ਭੰਨ ਤੋੜ ਹੋਈ ਆ, ਉਹ ਵੀ ਗੱਡੀ ਦਾ ਨੁਕਸਾਨ ਹੋਇਆ ਏ, ਉਹਦੇ ਘਰ ਦੀ ਹਰ ਇੱਕ ਚੀਜ਼ ਤੋੜੀ ਗਈ ਆ। ਸੋ ਇਹ ਪਹਿਲੂ ਵੀ ਜਨਤਕ ਕਰਨਾ ਚਾਹੀਦਾ ਹੈ, ਮੀਡੀਆ ਨੂੰ ਚਾਹੀਦਾ ਹੈ ਕਿ ਹਰ ਪੱਖ ਤੋਂ, ਹਰ ਐਂਗਲ ਤੋਂ ਖਬਰ ਦਿਖਾਈ ਜਾਵੇ, ਨਾ ਕਿ ਇੱਕ ਪਾਸੜ ਖਬਰਾਂ ਦਿਖਾ ਕੇ ਵਿਊ ਔਰ ਲਾਈਕ ਬਟੋਰਨ ਦੇ ਵਿੱਚ ਲੱਗੇ ਰਹਿਣਾ ਚਾਹੀਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ Deshbani TV ਤੇ ਅਸੀਂ ਤੁਹਾਨੂੰ ਘਰ ਦੀ ਇੱਕ ਇੱਕ ਕੋਨੇ ਤੋਂ ਕੈਮਰੇ ਨਾਲ ਅਸੀਂ ਤੁਹਾਨੂੰ ਇਹ ਜਿਹੜੀ ਖਬਰ ਦਿਖਾ ਰਹੇ ਹਾਂ ਕਿ ਦੇਖ ਸਕਦੇ ਹੋ ਕਿਵੇਂ ਕੁਲਦੀਪ ਦੇ ਘਰ ਦਾ ਜਿਹੜਾ ਬੁਰਾ ਹਾਲ ਕੀਤਾ ਹੋਇਆ ਏ। ਤੇ ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੁਲਦੀਪ ਔਰ ਉਸ ਦੇ ਜਿਹੜੇ ਸਾਥੀ ਨੇ ਉਹ ਅਰੈਸਟ ਨੇ, ਪੁਲਿਸ ਹਿਰਾਸਤ ਦੇ ਵਿੱਚ ਨੇ। ਤੇ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਮੰਜ਼ਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਖੌਫਨਾਕ, ਦਰਦਨਾਕ ਮੰਜ਼ਰ। ਉਹਨਾਂ ਦੇ ਘਰ ਦੇ ਵਿੱਚ ਵੜ ਕੇ ਗੁੰਡੇ ਅਨਸਰਾਂ ਦੁਆਰਾ ਜਿਹੜੀ ਭੰਨਤੋੜ ਕੀਤੀ ਗਈ ਹੈ, ਗੁੰਡਾਗਰਦੀ ਕੀਤੀ ਗਈ ਹੈ, ਉਹ ਤੁਸੀਂ ਦੇਖ ਸਕਦੇ ਹੋ। ਤਾਂ ਦੇਖ ਸਕਦੇ ਹੋ ਕਿਵੇਂ ਘਰ ਦੀ ਹਰ ਇੱਕ ਵਸਤ ਕੋਈ ਵਰਤਣਯੋਗ ਚੀਜ਼ ਨਹੀਂ ਛੱਡੀ। ਔਰ ਕਿਵੇਂ ਉਹਨਾਂ ਦੇ ਬੱਚਿਆਂ ਨੇ ਬਚ ਕੇ ਬਚੇ ਹੋਣਗੇ ਇਹਨਾਂ ਅਨਸਰਾਂ ਤੋਂ, ਇਹ ਤਾਂ ਉਹ ਖੁਦ ਜਦੋਂ ਸਾਹਮਣੇ ਆਉਣਗੇ ਉਦੋਂ ਹੀ ਬਿਆਨ ਕਰ ਸਕਦੇ ਆ। ਪਰ ਤੁਸੀਂ ਹਾਲਾਤ ਦੇਖ ਕੇ ਦੱਸ ਸਕਦੇ ਹੋ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕੀ ਮੰਜ਼ਰ ਰਿਹਾ ਹੋਵੇਗਾ ਉਸ ਵਕਤ ਜਦੋਂ ਇੱਥੇ ਉਹ ਗੁੰਡੇ ਆਏ ਹੋਣਗੇ। ਸੋ ਘਰ ਦੇ ਗੇਟ ਤੋਂ ਲੈ ਕੇ, ਐਂਟਰੀ ਤੋਂ ਲੈ ਕੇ ਘਰ ਦੇ ਰਸੋਈ ਦੇ ਵਿੱਚ, ਬੈੱਡਰੂਮ ਤੱਕ ਜਿਹੜੇ ਉਹ ਲੋਕ ਵੜ ਕੇ ਇਹਨਾਂ ਦਾ ਨੁਕਸਾਨ ਕਰਕੇ ਗਏ ਨੇ। ਸੋ ਇਸ ਦੀ ਭਰਪਾਈ ਕੌਣ ਕਰੇਗਾ, ਇਹ ਵੀ ਇੱਕ ਵੱਡਾ ਸਵਾਲ ਆ। ਗਰੀਬ ਸਰਪੰਚ ਜਿਹੜਾ ਐਸਸੀ ਸਮਾਜ ਨੂੰ ਬਿਲੋਂਗ ਕਰਦਾ ਏ, 10 ਸਾਲ ਬਾਅਦ ਇੱਥੇ ਪਿੰਡ ਚੰਦਭਾਨ ਦੇ ਵਿੱਚ ਜਿਹੜੀ ਰਿਜ਼ਰਵ ਸੀਟ ਹੋਈ ਸੀ, ਰਿਜ਼ਰਵ ਸੀਟ ਤੋਂ ਭਾਰੀ ਬਹੁਮਤ ਦੇ ਨਾਲ ਜਿੱਤਿਆ ਹੋਇਆ ਸਰਪੰਚ ਅੱਜ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੈ, ਪੁਲਿਸ ਹਿਰਾਸਤ ਦੇ ਵਿੱਚ ਹੈ। ਤਾਂ ਇੱਕ ਛੋਟੀ ਜਿਹੀ ਨਾਲੀ ਤੋਂ ਸ਼ੁਰੂ ਹੋਇਆ ਮਾਮਲਾ ਕਿੱਥੋਂ ਤੱਕ ਚਲਾ ਗਿਆ, ਕਿਵੇਂ ਪੁਲਿਸ ਦੁਆਰਾ ਲਾਠੀਚਾਰਜ ਹੋਇਆ ਔਰ ਪੁਲਿਸ ਦਾ ਵੀ ਬਹੁਤ ਨੁਕਸਾਨ ਹੋਇਆ, ਪੁਲਿਸ ਤੇ ਵੀ ਜਿਹੜੀ ਆ ਪਥਰਾਵ ਹੋਇਆ, ਡਲੇ ਮਾਰੇ ਗਏ, ਪੁਲਿਸ ਦੀਆਂ ਗੱਡੀਆਂ ਵੀ ਭੰਨੀਆਂ ਗਈਆਂ ਔਰ ਕਾਫੀ ਮੁਲਾਜ਼ਮ ਜਿਹੜੇ ਦਾਖਲ ਵੀ ਨੇ ਔਰ ਮਜ਼ਦੂਰਾਂ ਤੇ ਵੀ ਕੁਝ ਅਣਪਛਾਤੇ ਲੋਕਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਆ। ਉਹਦੀਆਂ ਵੀਡੀਓ ਵੀ ਵਾਇਰਲ ਹੋਈਆਂ ਨੇ। ਪੰਜਾਬ ਦੇ ਸੋਸ਼ਲ ਮੀਡੀਆ ਦੇ ਜਿੰਨੇ ਵੀ ਪੇਜ ਨੇ, ਹਰ ਪਲੇਟਫਾਰਮ ਤੇ ਸੋਸ਼ਲ ਮੀਡੀਆ ਤੇ ਉਹ ਵੀਡੀਓ ਚੱਲ ਰਹੀਆਂ ਨੇ। ਤਾਂ ਇਹ ਵੀਡੀਓ ਜਿਹੜਾ ਪੁਲਿਸ ਤੇ ਪਥਰਾਵ ਹੋਇਆ, ਉਸ ਵੀਡੀਓ ਤੋਂ ਬਾਅਦ ਇਹ ਜਿਹੜੇ ਵਾਇਰਲ ਹੋਈਆਂ ਵੀਡੀਓ ਆ, ਤੁਸੀਂ ਦੇਖ ਸਕਦੇ ਹੋ। ਸੋ ਹਰ ਤਰ੍ਹਾਂ ਦੀ ਲੇਟੈਸਟ ਨਿਊਜ਼ ਲਈ ਤੁਸੀਂ Deshbani Tv ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ।